ਮਾਮਲਾ ਇਹ ਸਭ ਤੋਂ ਪਹਿਲਾਂ ਤੁਹਾਡੀ ਪ੍ਰੈਸ ਦਾ ਧੰਨਵਾਦ ਮੈਂ ਪ੍ਰਸ਼ੁੱਤਮ ਮਹਾਰਾਜ ਜ਼ਿਲ੍ਹਾ ਪ੍ਰਧਾਨ ਘਰਤੀ ਕਿਸਾਨੀ ਮੰਤਰੀ ਕ੍ਰਾਂਤੀਕਾਰੀ ਅੱਜ ਜਿਹੜਾ ਸਾਡੇ ਸੂਬੇ ਦੀ ਜਰਨਲਿਸਟ ਸੁਖਵਿੰਦਰ ਕੌਰ ਉਹਦੇ ਘਰੇ ਤੜਕੇ ਦਾ ਮਤਲਬ ਅੰਦਰ ਹੁੰਦੀ ਆ ਉਹ ਜਾਖਮ ਇਸ ਤਰ੍ਹਾਂ ਜੀ ਹੁੰਦਾ ਜਿਹੜੇ ਪਰਿਵਾਰ ਦੇ ਮੈਂਬਰ ਹੈ ਤੇ ਤੌਰਤਾਂ 85 90 ਸਾਲ ਦੀ ਨੂਹ ਹੈ ਉਹਨਾਂ ਨੂੰ ਅੰਦਰ ਤਾੜ ਕੇ ਬਾਹਰੋਂ ਜਾਣ ਨਹੀਂ ਦਿੱਤਾ ਜਾ ਰਿਹਾ ਗਲੀ ਦੇ ਬਾਹਰ ਮਦਰ ਪੋਰਸ ਸੜਾਈ ਹੋਈ ਹੈ ਉਹ ਇਸ ਧੱਕੇ ਦੇ ਖਿਲਾਫ ਅਸੀਂ ਭਾਰਤੀ ਕਿਸਾਨ ਜਨ ਦੇ ਕ੍ਰਾਂਤੀਕਾਰੀ ਵੱਲੋਂ ਕੱਖ ਕੀਤਾ ਹੈ ਅਸੀਂ ਉਹਨਾਂ ਨੂੰ ਵਾਰੀ-ਵਾਰੀ ਅਪੀਲ ਕਰਨ ਦੇ ਬਾਵਜੂਦ ਵੀ ਵੀ ਅੰਦਰ ਬਜ਼ੁਰਗ ਮਾਤਾ ਤੁਸੀਂ ਕਿਉਂ ਨਹੀਂ ਲੋਕਾਂ ਨੂੰ ਜਾਣ ਦਿੰਦੇ ਤੇ ਇੱਕ ਸੇਵਾਦਾਰ ਦੀਆਂ ਜਿਹੜੀ ਉਹਨੂੰ ਸਾਥ ਦੀ ਉਹਨੂੰ ਵੀ ਮਸਾ ਭੇਜਿਆ ਹੋਣਾ ਰਾਮਪਰੇ ਦੀ ਪੁਲਿਸ ਆਈ ਹੈ ਇਹਨਾਂ ਨੇ ਵੀ ਇਹੀ ਕਿਹਾ ਸੀਗਾ ਇਹਨਾਂ ਨੇ ਹੁਣ ਅਸੀਂ ਆਖਿਆ ਵੀ ਸਾਡੇ 2-3 ਬੰਦਿਆਂ ਨੂੰ ਉਹਨਾਂ ਕੋਲੇ ਭੇਜੋ ਕਿਉਂਕਿ ਅੱਗੇ ਹੋਇਆ ਕਿੱਥੇ ਐਨਆਈ ਨੇ ਰੇਡ ਮਾਰੀ ਹੈ ਇਹਨਾਂ ਦੀ ਨੀਤ ਮਾਰੀ ਹੁੰਦੀ ਹੈ ਆਪਦੇ ਕੋਲੋਂ ਹੀ ਸਾਰਾ ਪਪਾ ਆਉਂਦੇ ਆ ਛੋਟੀ ਲੜਾਈ ਹੈ ਇੱਕ ਸਾਡੇ ਵਕੀਲ ਸਾਹਿਬ ਨਾਲ ਗਏ ਆ ਅਸੀਂ ਆਖਿਆ ਵੀ ਇਹ ਜੋ ਕੁਝ ਕਰਨਾ ਇਹਨਾਂ ਦੀ ਹਾਜ਼ਰੀ ਦੇ ਵਿੱਚ ਕਰੋ ਵੀ ਸਾਡੇ ਵਕੀਲ ਸਾਹਿਬ ਨਾਲ ਗਏ ਆ ਅਸੀਂ ਜੋ ਕੁਝ ਵੀ ਕਿਹਾ ਉਹਨਾਂ ਦੀ ਹਾਜ਼ਰੀ ਚ ਕਰਨਾ ਚਾਹੀਦਾ ਅਸੀਂ ਹੁਣ ਇਥੋਂ ਰਾਮਪ੍ਰਾਇ ਪੁਲਿਸ ਦੇ ਐਸਐਸਚੋ ਸਾਹਿਬ ਨੇ ਭੇਜਿਆ ਹੈ ਬੀਨੇ ਆ ਕੀ ਰਿਜ਼ਲਟ ਨਿਕਲਦਾ ਹੈ ਪਰ ਜਿਹੜੀ ਇਹ ਸਰਕਾਰ ਦੀ ਧੱਕੇਸ਼ਾਹੀ ਹੈ ਐਨਆਈਏ ਦੀ ਧੱਕੇਸ਼ਾਹੀ ਹੈ ਕਿਉਂਕਿ ਐਨਆਈਏ ਇੱਥੇ ਨਾ ਤਾਂ ਉਹਨਾਂ ਨੇ ਅਜ ਤੱਕ ਬਿਰਜਪੂਸ਼ ਨਰਗਿਆਂ ਤੇ ਕੋਈ ਕਾਰਵਾਈ ਕੀਤੀ ਹੈ ਨਾ ਇੱਥੇ ਮਣੀਪੁਰ ਚ ਔਰਤਾਂ ਨਾਲ ਕੀ ਕੁਝ ਹੋਇਆ ਉਹਨਾਂ ਤੇ ਕਾਰਵਾਈ ਕੀਤੀ ਹੈ ਨਾ ਅਡਾਨੀ ਵਾਨੀਆਂ ਦੀ ਬੰਦਰਗਾਹ ਤੋਂ ਅ ਕਰੋਨਾਟਾ ਨਾ ਮਤਲ ਨਸ਼ਾ ਵੇਚ ਗਿਆ ਨਾ ਉਹਨਾਂ ਵਿਰੁੱਧ ਕਾਰਵਾਈ ਕੀਤੀ ਹੈ ਕਾਰਵਾਈ ਕਿਦੇ ਵਿਰੁੱਧ ਵੀ ਇੱਥੇ ਐਸਐਚਓ ਸਾਹਿਬ ਦੱਸ ਰਹੇ ਸੀ ਵੀ ਕੋਈ ਮੇਲਾਂ ਗਈਆਂ ਵੀ ਆ ਕੋਈ ਫੇਸਬੁੱਕ ਤੇ ਕੋਈ ਇੰਸਟਾਗ੍ਰam ਤੇ ਵੀ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਆਂ ਅੰਟੀਗਮੰਡੀ ਖੜੇ ਆ ਸਾਰੇ ਪਿੰਡ ਚੋਂ ਪਤਾ ਕਰ ਲੋ ਵੀ ਇਹ ਕੋਈ ਮਤਲਬ ਅੱਤਵਾਦੀਆਂ ਦਾ ਘਰ ਨਹੀਂ ਇਹ ਕੋਈ ਗੈਂਗਸਟਰਾਂ ਦਾ ਘਰ ਨਹੀਂ ਇਹ ਕੋਈ ਮਤਲਬ ਹੋਰ ਜਿਹੜੇ ਲੋਕਾਂ ਨੂੰ ਮਤਲਬ ਲੋਕ ਵਿਰੋਧੀ ਕੰਮ ਕਰਦੇ ਉਹਨਾਂ ਦਾ ਘਰ ਨਹੀਂ ਇਸ ਲਈ ਫੇਰ ਵੀ ਇਹਨਾਂ ਨੂੰ ਆਗੂ ਚੁਭਦੇ ਆ ਸਾਡੀ ਜਥੇਬੰਦੀ ਸਮਝਦੀ ਹੈ ਬੀ ਜਿਹੜੇ ਇਹ ਆਗੂਆਂ ਦੀ ਮਤਲਬ ਆਗੂਆਂ ਤੇ ਜਵਾਨਮੰਦੀ ਕੀਤੀ ਜਾ ਰਹੀ ਹੈ ਉਹ ਕੱਲ ਨੂੰ ਵੱਡਾ ਕੱਟ ਸ਼ੰਭੂ ਆਰਡਰ ਤੇ ਕੀਤਾ ਜਾ ਰਿਹਾ ਹੈ ਤੇ ਸਰਕਾਰ ਦੀ ਪਾਲਸੀ ਹੈ ਵੀ ਸਾਰੇ ਆਗੂਆਂ ਨੂੰ ਫੜ ਕੇ ਕੇਰਾਂ ਅਲਝਾ ਲੋ ਇੱਧਰ ਜਾਂ ਜੇਲ੍ਹਾਂ 'ਚ ਠੋਕੋ ਵੀ ਇਹ ਜਿਹੜਾ ਸਰਕਾਰਾਂ ਤੇ ਦਬਾਅ ਪੈਂਦਾ ਉਹ ਮਤਲਬ ਨਾ ਪਵੇ ਤੇ ਸਾਰਾ ਕੁਝ ਪੰਜਾਬ ਤੇ ਸੈਂਟਰ ਸਰਕਾਰ ਰਲੇ ਹੋਏ ਆ ਇਹਦੇ 'ਚ ਕੋਈ ਇੱਕ ਦੂਜੇ ਤੋਂ ਪੁੱਛੇ ਨਹੀਂ ਇਸ ਲਈ ਭੋਮੇ ਦੀ ਬਦਲਾਦੀ ਸਰਕਾਰ ਆ ਘਟੇ ਵੀ ਨਹੀਂ ਲੋਕਾਂ ਦੇ ਜ਼ਬਰ ਜ਼ੁਲਮ ਦੇ ਰਾਹੇ ਵੀ ਪਈ ਹੋਈ ਹੈ ਪਰ ਆਏ ਜਵਾਨਵੰਦੀ ਨਹੀਂ ਹੋਣੀ ਇਹ ਲੋਕਤੰਤਰ ਹੈ ਇਸ ਲਈ ਅਸੀਂ ਤੁਹਾਡੇ ਚੈਨਲ ਦੇ ਮਾਧਮ ਨਾਲ ਸਨੇਹਾ ਦੇਣਾ ਚਾਹੁੰਦੇ ਹਾਂ ਜਿੰਨੇ ਵੀ ਅੜਖੀ ਲੋਕ ਹੈ ਝਹਾਰੂ ਲੋਕ ਹੈ ਉਹ ਅੱਜ ਇੱਥੇ ਧਰਨਾ ਲੱਗਿਆ ਹੋਇਆ ਕਿਉਂਕਿ ਸਾਨੂੰ ਉਹਨਾਂ ਨੇ ਗਾਹਾਂ ਨੀ ਜਾਣ ਦਿੱਤਾ ਅਸੀਂ ਉਰਲੇ ਪਾਸੇ ਰਾਹ ਰੋਕ ਲਿਆ ਇੱਥੇ ਪਹੁੰਚਣ ਤਾਂ ਕਿ ਜਿਹੜਾ ਅੱਜ ਦੀ ਇਹ ਐਨਆਈਏ ਟੀਮ ਦਾ ਜ਼ਬਰਦਸਤ ਵਿਰੋਧ ਕੀਤਾ ਜਾ ਸਕੇ ਧੰਨਵਾਦੀ